ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਤੇ। ਤੇ ਚੈਨਲ ਦੇ ਲਾਈਵ ਸੈਸ਼ਨ ਦਾ ਜਿਹੜਾ ਆਗਾਮ ਆ ਸ਼ੁਰੂ ਕਰਦੇ ਹਾਂ ਆਪਾਂ ਪੂਰੇ ਇੱਕ ਜਾਂ ਦੋ ਮਿੰਟ ਬਾਅਦ, ਤੇ ਕਰਦੇ ਹਾਂ ਆਪਣਾ ਡੇਲੀ ਲਾਈਵ ਸੈਸ਼ਨ। ਤੇ ਅੱਜ ਦੇ ਲਾਈਵ ਸੈਸ਼ਨ 'ਚ ਕੁਝ ਗੱਲਾਂ ਬਾਤਾਂ ਤੁਹਾਡੇ ਸਾਰਿਆਂ ਲਈ ਜਿੰਨੇ ਵੀ ਪਿਆਰ ਕਰਦੇ ਆ। ਤੇ ਅੱਜ ਦਾ ਆਪਣਾ ਲਾਈਵ ਸੈਸ਼ਨ ਸਪੈਸ਼ਲ ਪੰਜਾਬੀ 'ਚ ਆ, ਤੇ ਮੇਰੇ ਭਰਾ ਜਿੰਨੇ ਵੀ ਆ ਪੰਜਾਬ ਨੂੰ ਪਿਆਰ ਕਰਦੇ ਆ, ਆਪਣੇ ਭਰਾ ਪੰਜਾਬੀ ਆਪਣਾ ਲਾਈਵ ਦੇਖਦੇ ਆ। ਤੇ ਇਸ ਲਾਈਵ ਤੋਂ ਬਾਅਦ ਵੀ ਅਗਰ ਇਹ ਮੇਰਾ ਲਾਈਵ ਦੇਖੋਗੇ ਤੇ ਸਾਰਿਆਂ ਦਾ ਸਾਡੇ ਇਸ ਅਫੀਸ਼ੀਅਲ ਚੈਨਲ Artis Goraya ਤੁਹਾਡਾ ਸਾਰਿਆਂ ਦਾ ਸਵਾਗਤ, ਤੇ ਅਫੀਸ਼ੀਅਲ ਚੈਨਲ ਸ਼ਹਿਰ ਗੁਰਾਇਆ ਦਾ ਤੇ ਨੰਬਰ ਵਨ ਚੈਨਲ ਸ਼ਹਿਰ ਗੁਰਾਇਆ ਦਾ ਆਪਣਾ ਹੋਣ ਵਾਲਾ ਵਾ। ਬਹੁਤ ਜਲਦ ਹੋ ਜਾਣੇ ਆ ਆਪਣੇ ਹੰਡਰਡ ਕੇ ਸਬਸਕ੍ਰਾਈਬਰ ਤੇ ਸੌ ਕੇ ਦੀ ਫੈਮਿਲੀ ਆਪਣੇ ਨਾਲ ਬਣ ਜਾਣੀ ਆ ਆਉਣ ਵਾਲੇ ਟਾਈਮ ਦੇ ਵਿੱਚ। ਤੇ ਮਾਲਕ ਦੀ ਕਿਰਪਾ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਨਾਲ। ਤੇ ਇਸ ਨਾਲ ਅੱਜ ਦਾ ਲਾਈਵ ਸੈਸ਼ਨ ਬਹੁਤ ਖਾਸ ਆ, ਗੱਲਾਂ ਬਾਤਾਂ ਕਰਦੇ ਆ। ਤੇ ਲਾਈਵ 'ਚ ਜਲਦੀ ਜਲਦੀ ਲਾਈਵ 'ਚ ਬਣ ਜਾਓ। ਤੇ ਜਿੰਨੇ ਵੀ ਬਾਈ ਪਿਆਰ ਕਰਦੇ ਆ ਆਪਣੇ ਚੈਨਲ ਨੂੰ ਤੇ ਆਪਣੇ ਨਾਲ ਜੁੜੇ ਆ, ਅੱਜ ਦਾ ਲਾਈਵ ਸੈਸ਼ਨ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਗੱਲਬਾਤ ਪਸੰਦ ਆਈ ਤਾਂ ਬਾਅਦ 'ਚ ਵੀ ਜਿਹੜਾ ਮੇਰਾ ਇਹ ਲਾਈਵ ਦੇਖਣਗੇ। ਤੇ ਸਾਰਿਆਂ ਨੂੰ ਰਿਕੁਐਸਟ ਆ, ਬੇਨਤੀ ਆ। ਤੇ ਅੱਜ ਦੇ ਲਾਈਵ ਸੈਸ਼ਨ 'ਚ ਗੱਲਾਂ ਬਾਤਾਂ ਕਰਦੇ ਆ, ਦੋ ਮਿੰਟ ਬਾਅਦ ਸਟਾਰਟ ਕਰਨੇ ਆ। ਤਦ ਤੱਕ ਆਪਣੇ ਜਿੰਨੇ ਵੀ ਪਿਆਰ ਕਰਦੇ ਆ, ਜਿਹੜੇ ਲਾਈਵ ਆਪਣਾ ਦੇਖਦੇ ਆ, ਆਪਣੀਆਂ ਗੱਲਾਂ ਬਾਤਾਂ ਸੁਣਦੇ ਆ, ਉਹਨਾਂ ਦਾ ਵੇਟ ਕਰਦੇ ਆ। ਤੇ ਬਾਕੀ ਹੋਰ ਸ਼ਹਿਰੀਆਂ ਤੁਹਾਡੇ ਸਾਰਿਆਂ ਲਈ ਬਹੁਤ ਹੀ ਅੱਜ ਇਸ ਦੇ ਲਾਈਵ ਦੇ ਵਿੱਚ ਜਿੰਨਾ ਚਿਰ ਤੱਕ ਚੱਲੂਗਾ ਤੇ ਗੱਲਾਂ ਬਾਤਾਂ ਪੰਜਾਬੀ 'ਚ ਅੱਜ। ਤੇ ਹੋਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਤੇ ਸਾਰਿਆਂ ਦਾ ਸਵਾਗਤ ਆ ਜਿੰਨਿਆਂ ਨੇ ਵੀ ਅੱਜ ਦਾ ਲਾਈਵ ਜੁਆਇਨ ਕੀਤਾ ਵਾ ਤੇ ਲਾਈਵ ਜੁਆਇਨ ਕਰੋਗੇ। ਤੇ ਇਸ ਸ਼ੋਪ ਤੇ ਥੋੜ੍ਹੀ ਜਿਹੀ ਇੰਟਰਨੈਟ ਦੀ ਪ੍ਰੋਬਲਮ ਆ, ਤੇ ਚਲੋ ਕੋਈ ਨਹੀਂ, ਸੈੱਟ ਹੋ ਜੂਗੀ।
ਤੇ ਇਸ ਦੇ ਨਾਲ ਹੀ ਜਿੰਨੇ ਵੀ ਲਾਈਵ ਜੁਆਇਨ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਤੇ ਗੱਲਾਂ ਬਾਤਾਂ ਘੈਂਟ ਜਿਹੀਆਂ। ਤੇ ਇਸ ਦੇ ਨਾਲ ਹੀ ਅੱਜ ਦੇ ਅੱਜ ਦਾ ਜਿਹੜਾ ਥੰਬਨੇਲ ਆ, ਉਸ ਦੇ ਬਾਰੇ ਵੀ ਗੱਲ ਕਰਾਂਗੇ। ਜਿੰਨੇ ਵੀ ਆਪਣੇ ਥੰਬਨੇਲ ਨੂੰ ਦੇਖ ਕੇ ਕਲਿੱਕ ਕਰਦੇ ਆ, ਉਸ ਬਾਰੇ ਵੀ ਉਸ ਦੇ ਬਾਰੇ ਵੀ ਗੱਲਾਂ ਕਰਾਂਗੇ। ਤੇ ਇਹਦੇ ਨਾਲ ਹੀ ਤਿੰਨ ਮਿੰਟ ਦਾ ਲਾਈਵ ਹੋ ਚੁੱਕਾ ਵਾ। ਤੇ ਜਲਦੀ ਤੋਂ ਜਲਦ ਜਲਦੀ ਤੋਂ ਜਲਦੀ ਜਿਨ੍ਹਾਂ ਨੂੰ ਮੇਰੀ ਗੱਲਬਾਤ ਪਸੰਦ ਆਉਂਦੀ ਆ, ਆਪਣਾ ਲਾਈਵ ਦੇਖਦੇ ਆ, ਸਾਰਿਆਂ ਨੂੰ ਗੁਜ਼ਾਰਿਸ਼ ਹੈ, ਰਿਕੁਐਸਟ, ਆਪਣਾ ਲਾਈਵ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਘੈਂਟ ਗੱਲਬਾਤ ਸ਼ੇਅਰ ਕਰਨੀ ਆ। ਇੱਕ ਬਹੁਤ ਹੀ ਅੱਛੀ ਜਿਹੜੀ ਆ ਨਿਊਜ਼ ਆ, ਖੁਸ਼ਖਬਰੀ ਖੁਸ਼ਖਬਰੀ ਕਹਿ ਸਕਦੇ ਆ, ਬਹੁਤ ਹੀ ਸੋਹਣੀ ਨਿਊਜ਼ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨੀ ਆ ਆਪਾਂ। ਤੇ ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਵਿਸਾਖੀ ਦਾ ਮਹੀਨਾ ਚੱਲਦਾ ਵਾ ਤੇ ਤੇ ਬਹੁਤ ਹੀ ਰੌਣਕਾਂ ਲੱਗਣ ਵਾਲੀਆਂ ਵਾ ਪੂਰੇ ਪੰਜਾਬ, ਹਰਿਆਣੇ 'ਚ, ਪੂਰੇ ਇੰਡੀਆ 'ਚ ਜਿੰਨੇ ਵੀ ਆਪਣੇ ਪੰਜਾਬੀ ਭਰਾ ਵੱਸਦੇ ਆ। ਤੇ ਖੁਸ਼ੀ ਦੀ ਲਹਿਰ ਇੱਕ ਵਾਰ ਫੇਰ ਤੋਂ ਆਉਣ ਵਾਲੀ ਆ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰ ਲਈਏ ਆਪਾਂ ਵਿਸਾਖੀ ਦੀ। ਵਿਸਾਖੀ ਵਿਸਾਖੀ ਨਾਮ ਜਿਹੜਾ ਵਾ ਵਿਸਾਖ ਤੋਂ ਬਣਿਆ ਵਾ, ਜੋ ਕਿ ਦੇਸੀ ਮਹੀਨੇ ਦਾ ਨਾਮ ਹੈ। ਵਿਸਾਖੀ ਗਿਣਤੀ ਪੱਖੋਂ ਦੂਜਾ ਮਹੀਨਾ ਹੈ, ਯਾਨੀ ਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਓਕੇ, ਦੂਜਾ ਮਹੀਨਾ ਹੈ, ਗਿਣਤੀ ਪੱਖੋਂ ਦੂਜਾ ਮਹੀਨਾ ਹੈ। ਪੰਜਾਬ ਅਤੇ ਹਰਿਆਣੇ ਦੇ ਕਿਸਾਨ ਹਾੜੀ ਦੀ ਫਸਲ ਕੱਟਣ ਦਾ ਸਮਾਂ ਆਉਣ ਤੇ ਖੁਸ਼ੀ ਮਨਾਉਂਦੇ ਹਨ। ਇਸ ਲਈ ਵਿਸਾਖੀ ਪੰਜਾਬ ਦੇ ਆਸ-ਪਾਸ ਦੇ ਪ੍ਰਦੇਸ਼ਾਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਤੇ ਇਸ ਦੇ ਨਾਲ ਹੀ ਇਹ ਹਾੜੀ ਦੀ ਫਸਲ ਦੇ ਪੱਕਣ ਦੀ ਖੁਸ਼ੀ ਦਾ ਪ੍ਰਤੀਕ ਹੈ, ਕਿਉਂਕਿ ਜੇ ਸਾਨੂੰ ਪਤਾ ਹੀ ਆ, ਜਦੋਂ ਸਾਡੀਆਂ ਫਸਲਾਂ ਦੇ ਰੰਗ ਬਦਲ ਜਾਂਦੇ ਆ, ਰੰਗ ਸੋਨੇ ਵਰਗੇ ਹੋ ਜਾਂਦੇ ਆ, ਤੇ ਉਹ ਕਿਸਾਨਾਂ ਤੇ ਆਪਣੇ ਪੰਜਾਬੀ ਭਰਾਵਾਂ ਵਿੱਚ ਇੱਕ ਲਹਿਰ ਬਣ ਜਾਂਦੀ ਹੈ। ਤੇ ਉਹਦੀ ਖੁਸ਼ੀ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਇਹ ਜਿਹੜੀ ਆ ਵਿਸਾਖੀ ਮਨਾਈ ਜਾਂਦੀ ਹੈ, ਜਿਹੜਾ ਗੁਰੂਆਂ ਦਾ ਸਾਡਾ ਤਿਉਹਾਰ ਆ, ਪਵਿੱਤਰ ਤਿਉਹਾਰ ਆ। ਤੇ ਕਹਿੰਦੇ ਆ ਇਹ ਹਾੜੀ ਸਾਉਣੀ ਦੇ ਫਸਲ ਪੱਕਣ ਦੀ ਖੁਸ਼ੀ ਦਾ ਪ੍ਰਤੀਕ ਹੈ। ਇਸ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਸਿੱਖਾਂ ਦੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਖਾਲਸਾ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ, ਠੀਕ ਆ, ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇਸ ਸਿੱਖ ਇਸ ਤਿਉਹਾਰ ਨੂੰ ਸਮ ਸਮੂਹਿਕ ਜਨਮ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਨ। ਕਿਹਾ ਜਾਂਦਾ ਹੈ ਕਿ ਜਦੋਂ ਜ਼ੁਲਮ, ਅਨਿਆਂ ਅਤੇ ਅਵਾਦ ਦਾ ਵੱਧ ਜਾਂਦਾ ਹੈ, ਤਾਂ ਉਸ ਨੂੰ ਹੱਲ ਕਰਨ ਅਤੇ ਉਸ ਦਾ ਉਪਾਅ ਲਈ ਕੋਈ ਕਾਰਨ ਵੀ ਬਣ ਜਾਂਦਾ ਹੈ। ਜਿੱਦਾਂ ਕਿ ਸਾਨੂੰ ਪਤਾ ਹੀ ਹੈ, ਜੇ ਕੋਈ ਚੀਜ਼ ਨੈਗੇਟਿਵ ਚੀਜ਼ ਪੈਦਾ ਹੁੰਦੀ ਆ ਤਾਂ ਉਹਦੇ ਨਾਲ ਹੀ ਪੋਜ਼ੀਟਿਵ ਉਹਦਾ ਹੱਲ ਵੀ ਹੋ ਜਾਂਦਾ ਵਾ ਪੈਦਾ ਉਹਦੇ ਨਾਲ ਹੀ, ਤੇ ਉਹਨੂੰ ਕੋਈ ਵੀ ਖਬਰ ਹੈ ਨਾ। ਜਿੱਦਾਂ ਕਿ ਕਹਿ ਸਕਦੇ ਹਾਂ, ਜਿਹੜਾ ਜਿਹੜੀ ਬੁਰਾਈ ਦਾ ਵਾ ਅੰਤ ਤੇ ਜਿਹੜਾ ਬੁਰਾਈ ਆ ਉਹ ਅੱਛਾਈ ਨਾਲੋਂ ਕਈ ਗੁਣਾ ਜਿਹੜੀ ਆ ਥੱਲੇ ਆ, ਤੇ ਉਹ ਕਦੀ ਵੀ ਜ਼ਿਆਦਾ ਚਿਰ ਟਿਕ ਕੇ ਨਹੀਂ ਰਹਿੰਦੀ ਹੈ। ਜਿਹੜੀ ਬੁਰਾਈ ਕਦੇ ਨਾ ਕਦੇ ਜ਼ਰੂਰ ਖਤਮ ਹੁੰਦੀ ਆ, ਠੀਕ ਆ। ਅੱਤਿਆਚਾਰ ਦਾ ਵੱਧ ਜਾਂਦਾ ਹੈ ਤਾਂ ਉਸ ਨੂੰ ਹੱਲ ਕਰਨ ਅਤੇ ਉਸ ਦੇ ਉਪਾਅ ਲਈ ਕੋਈ ਕਾਰਨ ਵੀ ਬਣ ਜਾਂਦਾ ਹੈ। ਇਸ ਲਈ ਮੁਗਲ ਸ਼ਾਸਕ ਔਰੰਗਜ਼ੇਬ ਦੁਆਰਾ ਜ਼ੁਲਮ, ਅਨਿਆਂ ਅਤੇ ਅੱਤਿਆਚਾਰ ਦੀ ਹਰ ਸੀਮਾ ਲੰਘ ਗੁਰੂ ਤੇਗ ਬਹਾਦਰ ਨੂੰ ਦਿੱਲੀ ਵਿੱਚ ਚਾਂਦਨੀ ਚੌਂਕ ਉੱਤੇ ਸ਼ਹੀਦ ਕਰ ਦਿੱਤਾ ਗਿਆ। ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਸੰਗਠਿਤ ਕੇ ਖਾਲਸਾ ਪੰਥ ਕੀਤੀ। ਇਸ ਦਾ ਮਕਸਦ ਸੀ ਧਰਮ ਅਤੇ ਨੇਕੀ ਭਲਾਈ ਦੇ ਆਦਰਸ਼ ਲਈ ਹਮੇਸ਼ਾ ਤਤਪਰ ਰਹਿਣਾ, ਆਪਣੇ ਧਰਮ ਲਈ ਹਮੇਸ਼ਾ ਖੜ੍ਹੇ ਰਹਿਣਾ, ਆਪਣੇ ਧਰਮ ਨੂੰ ਹਮੇਸ਼ਾ ਨਾਲ ਲੈ ਕੇ ਚੱਲਣਾ ਅਤੇ ਉਸ ਦੀ ਮਰਿਆਦਾ ਨੂੰ ਸਮਝਣਾ, ਅਤੇ ਬਾਕੀ ਸਾਰੀ ਦੁਨੀਆ ਸਮਝਦਾਰ ਆ। ਓਕੇ, ਤੇ ਆਪਣੀ ਲਾਸਟ ਲਾਈਨ ਸੀਗੀ, ਉਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸੰਗਠਿਤ ਸੰਗਠਿਤ ਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਿਸ ਦਾ ਮਕਸਦ ਧਰਮ ਅਤੇ ਨੇਕੀ ਦੀ ਭਲਾਈ ਆਦਰਸ਼ ਲਈ ਹਮੇਸ਼ਾ ਤਤਪਰ ਰਹਿਣਾ। ਓਕੇ, ਤੇ ਆਪਣੇ ਧਰਮ ਅਤੇ ਧਰਮ ਨੂੰ ਧਰਮ ਨੂੰ ਜਦੋਂ ਆਪਣੇ ਨੂੰ ਕਿਸੇ ਨੂੰ ਕੋਈ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਵਾ ਤੇ ਉਹਦੇ ਲਈ ਹਮੇਸ਼ਾ ਖੜ੍ਹੇ ਰਹਿਣਾ, ਉਹਦਾ ਆਦਰ ਸਨਮਾਨ ਕਰਨਾ ਤੇ ਉਹਦੇ ਜਿਹੜੇ ਆ ਆਪਣੇ ਕੀ ਕਹਿ ਸਕਦੇ ਉਹਨਾਂ ਦੇ ਜਿਹੜਾ ਹਾਂ ਇਕੱਠੇ ਰਹਿਣਾ, ਹਮੇਸ਼ਾ ਸਾਥ ਰਹਿਣਾ, ਇੱਕ ਬਣ ਕੇ ਰਹਿਣਾ, ਏਕਤਾ ਦਿਖਾਉਣੀ, ਇਹੀ ਆਪਣਾ ਧਰਮ ਆ। ਤੇ ਹਰ ਇੱਕ ਨੂੰ ਬਰਾਬਰ ਸਮਝਣਾ, ਕਿਸੇ ਨੂੰ ਛੋਟਾ ਨੀਵਾਂ ਜਾਂ ਨਹੀਂ ਕਦੇ ਵੀ ਨਹੀਂ ਦਿਖਾਉਣਾ, ਤੇ ਇਹੀ ਇਹਨਾਂ ਗੱਲਾਂ ਦਾ ਮਤਲਬ ਆ। ਤੇ ਬਾਕੀ ਗੱਲਬਾਤ ਕਰਦੇ ਹਾਂ। ਤੇ ਬਾਕੀ ਵਿਸਾਖ ਦੇ ਮਹੀਨੇ ਬਾਰੇ ਸਭ ਨੂੰ ਪਤਾ ਹੀ ਆ, ਸਾਡੇ ਪੰਜਾਬ ਵਿੱਚ ਬਹੁਤ ਹੀ ਸੋਹਣੀ ਲਹਿਰ ਚੱਲਣ ਵਾਲੀ ਆ ਤੇ ਤੇਰਾਂ ਅਪ੍ਰੈਲ ਨੂੰ ਜਿਹੜੀ ਪੂਰੇ ਭਾਰਤ ਵਿੱਚ ਮਨਾਈ ਜਾਂਦੀ ਆ ਗੁਰਦੁਆਰਿਆਂ ਦੇ ਵਿੱਚ, ਤੇ ਬਹੁਤ ਸਾਰੇ ਲੋਕੀ ਨਤਮਸਤਕ ਹੋਣ ਆਉਂਦੇ ਹਨ, ਮੱਥਾ ਟੇਕਣ ਆਉਂਦੇ ਹਨ ਹਰ ਗੁਰਦੁਆਰਿਆਂ ਦੇ ਵਿੱਚ। ਤੇ ਇਸ ਦੇ ਨਾਲ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ ਹਨ, ਹੋਰ ਮੇਲੇ ਲੱਗਦੇ ਆ ਜਗ੍ਹਾ ਜਗ੍ਹਾ 'ਤੇ, ਤੇ ਬਾਕੀ ਆਪਣਾ ਖੁਸ਼ੀ ਦੀ ਲਹਿਰ ਤਾਂ ਚੱਲਦੀ ਆ ਤੇ ਸੋਹਣੀਆਂ ਸੋਹਣੀਆਂ ਰੌਣਕਾਂ ਲੱਗਦੀਆਂ ਪੂਰੇ ਪੰਜਾਬ ਦੇ ਵਿੱਚ ਇਸ ਦਿਨ। ਤੇ ਬਾਕੀ ਹੋਰ ਸਾਰੀਆਂ ਜਗ੍ਹਾਵਾਂ 'ਤੇ ਵੀ ਜਿੰਨੇ ਵੀ ਸਾਡੇ ਇਹ ਹੋਏ ਹਨ ਗੁਰੂ ਹਨ, ਉੱਥੇ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਨੇ, ਹਰ ਇੱਕ ਧਰਮਾਂ ਦੇ ਲੋਕ ਇਕੱਠੇ ਹੁੰਦੇ ਹਨ ਤੇ ਆਪਣੇ ਜਿਹੜਾ ਇਹ ਵਿਸਾਖੀ ਦਾ ਤਿਉਹਾਰ ਮਨਾਉਂਦੇ ਆ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਵਿਸਾਖੀ ਦਾ। ਤੇ ਇਸ ਦੇ ਨਾਲ ਹੀ ਆਪਾਂ ਅੱਜ ਗੱਲਬਾਤ ਕਰਨੀ ਆ, ਆਪਣਾ ਜਿਹੜਾ ਡੇਲੀ ਲਾਈਫ ਸੈਸ਼ਨ ਆ, ਉਹਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਇਸ ਵਿਸਾਖੀ ਦੇ ਮੌਕੇ ਤੇ ਸਾਡੇ ਸ਼ਹਿਰ ਗਰਾਏ ਵਿੱਚ Baba Sang Dehsiyan, ਜਿੱਥੇ ਹਰ ਸਾਲ ਜਿਹੜੀ ਵਿਸਾਖੀ ਦਾ ਮੇਲਾ ਲੱਗਦਾ ਵਾ ਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਹਨ, ਨਤਮਸਤਕ ਹੋਣ ਆਉਂਦੇ ਹਨ।
ਗੁਰੂ ਦੇ ਦਰਬਾਰ ਤੇ ਤੇ ਬਾਬਾ ਸੰਗ ਢੇਸੀਆਂ ਦਾ, ਉਸ ਦੇ ਬਾਰੇ ਗੱਲ ਕਰਦੇ ਹਾਂ। ਤੇ ਉਸ ਇਸ ਵਿਸਾਖੀ ਦੇ ਮੌਕੇ ਤੇ ਤੇ ਬਹੁਤ ਹੀ ਸੋਹਣਾ ਮੁਕਾਬਲਾ ਰੱਖਿਆ ਵਾ, Dastar mukabale। ਤੇ ਇਹ ਮੁਕਾਬਲਾ ਜਿਹੜਾ ਹੋਣਾ ਬਾਰਾਂ ਅਪ੍ਰੈਲ ਨੂੰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਸਵਾ ਸਵੇਰੇ ਨੌ ਵਜੇ ਗੁਰਦੁਆਰਾ ਬਾਬਾ ਸੰਗ ਜੀ, ਪਿੰਡ ਸੰਗ ਢੇਸੀਆਂ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ ਜਾਏਗਾ। ਮਤਲਬ ਸੰਗ ਢੇਸੀਆਂ ਆਪਣੇ ਸ਼ਹਿਰ ਗਰਾਇਆ ਵਿੱਚ, ਜਿਹਨਾਂ ਜਿਹਨਾਂ ਲੋਕਾਂ ਨੂੰ ਨਹੀਂ ਪਤਾ, ਜੋ ਲੋਕ ਆ ਸਕਦੇ ਹਨ, ਜਿਨ੍ਹਾਂ ਨੂੰ ਆਪਣੀ ਦਸਤਾਰ ਸਜਾਉਣੀ ਹੈ ਤੇ ਇਸ ਮੁਕਾਬਲੇ ਦਾ ਹਿੱਸਾ ਬਣਨਾ ਹੈ, ਤੇ ਉਹ ਆ ਸਕਦੇ ਆ। ਤੇ ਬਿਲਕੁਲ ਮੁਕਾਬਲੇ ਫ੍ਰੀ ਆ ਤੇ I think ਕੋਈ ਐਂਟਰੀ ਫੀਸ ਨਹੀਂ ਆ। ਤੇ ਖਾਲਸਾ ਪੰਥ ਦੇ ਜਨਮ ਦਿਹਾੜੇ ਤੇ ਵਿਸਾਖੀ ਗੁਰਪੁਰਬ ਦੀ ਖੁਸ਼ੀ ਵਿੱਚ Dastar mukabale, ਤੇ Dastar mukabale ਹੋਣੇ ਆ ਆਪਣੇ ਬਾਰਾਂ ਅਪ੍ਰੈਲ ਨੂੰ ਤੇ ਤੇਰਾਂ ਅਪ੍ਰੈਲ ਨੂੰ ਉੱਥੇ ਲੱਗਣਾ ਮੇਲਾ ਬਾਬਾ ਸੰਗ ਢੇਸੀਆਂ ਗਰਾਇਆ। ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਵਾ, ਨਤਮਸਤਕ ਹੋਣਾ ਵਾ ਤੇ ਰੌਣਕਾਂ ਮੇਲੇ ਦੀਆਂ ਦੇਖਣੀਆਂ ਵਾ। ਤੇ ਹੋਰ ਆਪਣਾ ਆਪਣੇ ਪਰਿਵਾਰ ਲਈ, ਆਪਣੀ ਫੈਮਿਲੀ, ਜਿੰਨੇ ਵੀ ਆਪਣੇ ਨਾਲ ਸੱਜਣ ਮਿੱਤਰ ਆਪਣੇ ਭਰਾ ਜੁੜੇ ਆ, ਉਹਨਾਂ ਲਈ ਅਰਦਾਸਾਂ ਕਰਨੀਆਂ, ਦੁਆਵਾਂ ਕਰਨੀਆਂ ਵਾ ਤੇ ਆਪਣੇ ਘਰਦਿਆਂ ਲਈ ਦੁਆਵਾਂ ਕਰਨੀਆਂ ਵਾ। ਤੇ ਬਾਬਾ ਚੰਗੀ ਰਾਹ 'ਤੇ ਲੈ ਕੇ ਜਾਵੇ ਤੇ ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਮੇਰੇ ਪੰਜਾਬੀ ਭਰਾ ਵਾ, ਆਪਣੇ ਇਸ ਤਿਉਹਾਰ ਦੀ ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ੀ ਆ। ਤੇ ਇਸ ਦੇ ਨਾਲ ਹੀ Dastar mukabale ਤੇ ਹੋਰ ਵੀ ਬਹੁਤ ਸਾਰੇ ਕੰਪੀਟੀਸ਼ਨ ਹੋਣਗੇ। ਬਾਬਾ ਸੰਗ ਢੇਸੀਆਂ ਕਲੱਬ ਇਹ ਤੇ ਇਹ ਵੱਲੋਂ, ਬਾਬਾ ਸੰਗ ਦਸਤਾਰ ਕਲੱਬ ਪਿੰਡ ਢੇਸੀਆਂ, ਜ਼ਿਲ੍ਹਾ ਜਲੰਧਰ, ਤੇ ਇਹ ਆਪਣੇ ਸਪੈਸ਼ਲੀ ਤੇ ਬਾਬਾ ਸੰਗ ਢੇਸੀਆਂ ਜੀ ਦੇ ਜਿਹੜੇ ਸਭਾ ਮੈਂਬਰ ਆ, ਉਹਨਾਂ ਵੱਲੋਂ ਇਹ ਮੁਕਾਬਲਾ ਕਰਵਾਇਆ ਜਾਣਾ ਵਾ। ਤੇ ਇਸ ਦੇ ਨਾਲ ਹੀ ਤੇ ਤੁਸੀਂ ਦੇਖ ਸਕਦੇ ਹੋ ਨਾਲੇ ਦੂਜਾ ਬੈਨਰ ਲੱਗਾ ਵਾ, ਇਹ ਆਪਣਾ ਵਾ ਸਤਾਰਾਂ ਅਪ੍ਰੈਲ ਨੂੰ ਜਿਹੜਾ ਆਪਣਾ ਮਹਾ ਉਤਸਵ ਆ ਰਾਮਨੌਮੀ ਦਾ, ਉੱਥੇ ਆਪਣਾ ਆਪਣਾ ਕੰਮ ਆ ਆਪਣੀ ਟੀਮ Artis Goraya ਦਾ। ਤੇ ਉੱਥੇ ਸੋਹਣੀਆਂ ਸੋਹਣੀਆਂ ਝਾਕੀਆਂ ਵਾ। ਤੁਹਾਡਾ ਆਪਣਾ ਸ਼ਹਿਰ ਗਰਾਇਆ ਦਾ ਇੱਕ ਲੌਤਾ ਗਰੁੱਪ ਆ ਜਿਹੜਾ, ਤੇ ਉਹਨਾਂ ਦੇ ਵੱਲੋਂ ਸੁੰਦਰ ਸੁੰਦਰ ਝਾਕੀਆਂ ਸ਼੍ਰੀ ਮਹਾਕਾਲ ਆਰਟ ਗਰੁੱਪ ਵੱਲੋਂ ਪੇਸ਼ ਕੀਤੀਆਂ ਜਾਣਗੀਆਂ। ਬਹੁਤ ਹੀ ਸੋਹਣੇ ਸੋਹਣੇ ਝਾਕੀਆਂ, ਅਦਭੁਤ ਝਾਕੀਆਂ। ਸਾਡੇ ਅਫੀਸ਼ੀਅਲ ਆਸ਼ੀਸ਼ ਵਾਸੂਦੇਵ ਜੀ ਸ਼ਹਿਰ ਗਰਾਇਆ ਦੇ ਬਹੁਤ ਹੀ ਅੱਛੇ ਆਰਟਿਸਟ ਕਲਾਕਾਰ ਆ ਜਿਹੜੇ, ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਆਪਣੀਆਂ ਸੁੰਦਰ ਸੁੰਦਰ ਝਾਕੀਆਂ ਦਿਖਾਈਆਂ ਜਾਣਗੀਆਂ ਸਾਡੇ ਇਸ Artis Goraya ਵੱਲੋਂ। ਤੇ ਜਿੰਨੇ ਵੀ ਮੇਰੇ ਭਰਾ ਵੀਰ ਭਰਾ ਅੱਜ ਦੇਖਦੇ ਪਏ ਆ ਇਸ ਇਹ ਇਹ ਬਹੁਤ ਹੀ ਸੋਹਣੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਗੱਲਾਂ ਸ਼ੇਅਰ ਕੀਤੀਆਂ ਅੱਜ ਦੀਆਂ ਦੋ, ਹੋ ਸਕੇ ਤਾਂ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀ ਮੇਰੇ ਵੀਰ ਭਰਾ ਵਾ ਪਿਆਰ ਕਰਦੇ ਆ, ਜਿੰਨੇ ਵੀ ਮੇਰੇ ਪੰਜਾਬੀ ਭਰਾ ਵਾ ਤੇ ਜਿਨ੍ਹਾਂ ਨੂੰ ਇਸ ਵਿਸਾਖ ਮਹੀਨੇ ਦੀ ਖੁਸ਼ੀ ਆ, ਬਹੁਤ ਹੀ ਸੋਹਣਾ ਮਹੀਨਾ ਵਾ ਤੇ ਗਰਮੀਆਂ ਸਟਾਰਟ ਹੋਣ ਵਾਲੀਆਂ ਵਾ ਤੇ ਲੋਕਾਂ ਦੇ ਕਈ ਕਾਰੋਬਾਰ ਜਿਹੜੇ ਇਸ ਸੀਜ਼ਨ ਨਾਲ ਜੁੜੇ ਆ ਤੇ ਉਹਨਾਂ ਨੂੰ ਵੀ ਬਾਬਾ ਚੜ੍ਹਦੀ ਕਲਾ 'ਚ ਰੱਖੇ। ਤੇ ਇਸ ਦੇ ਨਾਲ ਹੀ ਇਹ ਆਪਣਾ ਇਹ ਉਸ ਦੀ ਮੈਂ ਆਪਣੇ ਡਿਵੋਸ਼ਨਲ ਸ਼ੋਅ ਦੀ ਪਹਿਲਾਂ ਵੀ ਆਪਾਂ ਇੱਕ ਲਾਈਵ ਕਰ ਚੁੱਕੇ ਹਾਂ, ਉਹ ਇਸ ਤੋਂ ਪਹਿਲਾਂ ਲਾਈਵ ਆ, ਜਾ ਕੇ ਜ਼ਰੂਰ ਦੇਖਿਓ। ਜਿਨ੍ਹਾਂ ਨੂੰ ਮੇਰਾ ਲਾਈਵ ਪਸੰਦ ਆ ਰਿਹਾ, ਮੇਰੀਆਂ ਗੱਲਾਂ ਬਾਤਾਂ ਪਸੰਦ ਆ ਰਹੀਆਂ, ਜਾ ਕੇ ਉਹ ਉਹ ਵਾਲਾ ਲਾਈਵ ਵੀ ਜ਼ਰੂਰ ਜੁਆਇਨ ਕਰਿਓ। ਉਹ ਮੈਂ ਕੱਲ੍ਹ ਲਾਈਵ ਆਇਆ ਸੀ ਤੇ ਉਹ ਵੀ ਆਪਣਾ ਵੀਹ ਕੁ ਮਿੰਟ ਦਾ ਲਾਈਵ ਆ, ਉਹ ਵੀ ਉਹਦੇ ਵਿੱਚ ਵੀ ਆਪਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ ਵਾ ਤੇ ਹੋਰ ਵੀ ਬਹੁਤ ਘੈਂਟ ਘੈਂਟ ਗੱਲਾਂ ਉਹਦੇ ਵਿੱਚ, ਇਨਫੋਰਮੇਸ਼ਨ ਗੱਲਾਂ ਵਾ, ਜਾ ਕੇ ਜ਼ਰੂਰ ਦੇਖਿਓ ਇਸ ਤੋਂ ਪਹਿਲਾਂ ਵਾਲਾ ਲਾਈਵ ਜੇ ਕੋਈ ਇੰਟਰਸਟਿਡ ਹੈ। ਤੇ ਇਸ ਦੇ ਨਾਲ ਹੀ ਹੁਣ ਆਪਣਾ ਸਾਢੇ ਮੈਂ ਸਾਢੇ ਬਾਰਾਂ ਵਜੇ ਦਾ ਜਿਹੜਾ ਵਾ ਟਾਈਮ ਹੋ ਚੁੱਕਾ ਵਾ ਤੇ ਤੇ ਇਸ ਦੇ ਨਾਲ ਹੀ ਤੇ ਤੁਹਾਡੇ ਸਾਰਿਆਂ ਲਈ ਇੱਕ ਬਹੁਤ ਹੀ ਪਿਆਰਾ ਸ਼ਾਇਰੀ, ਇਹ ਆਪਣੀ ਮਾਂ ਵਾਸਤੇ, ਜਿੰਨੇ ਵੀ ਆਪਣੇ ਮਾਂ ਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ, ਤੇ ਜਿੰਨੇ ਵੀ ਅੱਜ ਮੇਰੇ ਇਸ ਲਾਈਵ 'ਚ ਬਣੇ ਆ, ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਸੋਹਣੀ ਗੱਲਬਾਤ। ਠੀਕ ਆ ਜੀ। ਤੇ ਕਹਿੰਦੇ ਆ ਕਹਿੰਦੇ ਆ ਪੈਰਾਂ ਦੇ ਵਿੱਚ ਜੰਨਤ ਦਿਸਦੇ, ਸਿਰ ਤੇ ਠੰਡੀਆਂ ਛਾਵਾਂ, ਅੱਖ ਦੇ ਵਿੱਚ ਨੂਰ ਖੁਦਾ ਦਾ, ਮੁਖ ਤੇ ਰਹਿਣ ਦੁਆਵਾਂ, ਗੋਦੀ ਦੇ ਵਿੱਚ ਮਮਤਾ ਵਸਦੀ, ਦਾਮਨ ਵਿੱਚ ਫਿਜ਼ਾਵਾਂ, ਜਿਨ੍ਹਾਂ ਕਰਕੇ ਦੁਨੀਆ ਦੇਖੀ ਉਹ ਸਲਾਮਤ ਰਹਿਣ ਮਾਵਾਂ। ਤੇ ਇਸੇ ਨਾਲ ਹੀ ਇਸ ਤਰ੍ਹਾਂ ਦੀ ਹੋਰ ਹੀ ਬਹੁਤ ਹੀ ਪਿਆਰੀ ਸ਼ਾਇਰੀ ਤੁਹਾਡੇ ਸਾਰਿਆਂ ਵਾਸਤੇ, ਜਿੰਨੇ ਵੀ ਲਾਈਵ ਦੇਖ ਰਹੇ ਆ ਹੁਣ ਤੱਕ ਮੇਰਾ ਲਾਈਵ ਜਿਨ੍ਹਾਂ ਨੇ ਜੁਆਇਨ ਕੀਤਾ ਵਾ। ਆਏ ਨੂੰ ਨਾ ਮੋੜੀਏ, ਰੱਬ ਨਾਰਾਜ਼ ਹੁੰਦਾ ਏ, ਮੁੜਿਆ ਜਾਂਦਾ ਬੰਦਾ ਕਦੇ ਤਾਂ ਖਰਾਬ ਹੁੰਦਾ ਏ। ਜਿੰਨਾ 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 ਕਰੀਏ ਪੈੜ ਨੀਂਦ ਸੌਖੀ ਆਉਂਦੀ ਏ, ਰੱਜ ਕੇ ਕਰੀਏ ਮਿਹਨਤ ਬਰਕਤ ਚੋਖੀ ਆਉਂਦੀ ਏ। ਤੇ ਇਸ ਦੇ ਨਾਲ ਹੀ ਆਪਣਾ ਜਿਹੜਾ ਹਰ ਵਾਰ ਮੈਸੇਜ ਹੁੰਦਾ ਲਾਸਟ ਤੇ ਕਿ ਜਿਹੜੇ ਮਿਹਨਤ ਕਰਦੇ ਬੰਦੇ ਉਹਨਾਂ ਨੂੰ ਜ਼ਰੂਰ ਸਪੋਰਟ ਕਰੋ ਬਾਈ। ਤੇ ਆਪਾਂ ਤਾਂ ਇਹੀ ਕਹਿ ਸਕਦੇ ਹਾਂ, ਤੇ ਆਪਣੀ ਫੈਮਿਲੀ ਨਾਲ ਜੁੜ ਕੇ ਰਹੋ। ਤੇ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ, ਤੇ ਜਦੋਂ ਵੀ ਜਾਣਾ ਵਾ ਹਰ ਵੀ ਹਰ ਵਾਰ ਪਹਿਲਾਂ ਆਪਣੀ ਫੈਮਿਲੀ ਦੀ ਪਰਮਿਸ਼ਨ ਲਓ, ਉਹਨਾਂ ਨੂੰ ਹਮੇਸ਼ਾ ਅੱਗੇ ਰੱਖੋ, ਉਹਨਾਂ ਨੂੰ ਹਮੇਸ਼ਾ ਪਹਿਲ ਦਿਓ। ਤੇ ਜਦੋਂ ਵੀ ਕੋਈ ਵੱਡਾ ਕੰਮ ਕਰਨਾ ਜਾਂ ਛੋਟਾ ਕੰਮ ਕਰਨਾ ਵਾ, ਤੇ ਰੱਬ ਕੋਲੋਂ ਡਰ ਕੇ ਰਹੀਏ, ਮੰਦਾ ਮੰਦਾ ਨਾ ਕਿਸੇ ਨੂੰ ਕਹੀਏ, ਕਿਸਮਤ ਦੇ ਮਾਰਿਆਂ ਤਾਈਂ ਹੋਰ ਸਤਾਈਏ ਨਾ, ਜਿਸ ਰਾਹ ਤੋਂ ਮਾਪੇ ਰੋਕਣ ਭੁੱਲ ਕੇ ਕਦੇ ਵੀ ਜਾਈਏ ਨਾ। ਠੀਕ ਆ ਜੀ। ਤੇ ਮਾਪਿਆਂ ਦਾ ਤੁਹਾਨੂੰ ਪਤਾ ਹੀ ਸਾਡੀ ਜ਼ਿੰਦਗੀ ਤੇ ਬਹੁਤ ਵੱਡੀ ਅਹਿਮੀਅਤ ਹੁੰਦੇ ਆ, ਕਿਉਂਕਿ ਉਹਨਾਂ ਕਰ ਉਹਨਾਂ ਦੇ ਕਰਕੇ ਹੀ ਆਪਾਂ ਇਸ ਦੁਨੀਆ 'ਚ ਆਏ ਹਾਂ। ਤੇ ਇਹ ਦੁਨੀਆ ਦੇ ਜਿਹੜੇ ਦੁਨੀਆ 'ਤੇ ਆ ਕੇ ਜਿਹੜੀ ਆ ਰੰਗ ਬਰੰਗੀ ਜਿਹੜੀ ਦੁਨੀਆ ਵਾ ਉਹਨੂੰ ਆਪਾਂ ਦੇਖਿਆ ਵਾ। ਤੇ ਸਭ ਤੋਂ ਪਹਿਲਾਂ ਆਪਣੇ ਮਾਂ ਬਾਪ ਨੂੰ ਰੱਖੋ। ਤੇ ਜਿੱਥੇ ਵੀ ਜਾਂਦੇ ਹੋ ਤੇ ਹਰ ਵੇਲੇ ਉਹਨਾਂ ਨੂੰ ਦਿਲ ਦਿਮਾਗ ਦੇ ਵਿੱਚ ਲੈ ਕੇ ਚੱਲੋ। ਤੇ ਬਾਕੀ ਬਹੁਤ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ, ਠੀਕ ਆ। ਤੇ ਇੱਕ ਬਹੁਤ ਹੀ ਸੋਹਣੀ ਗੱਲ, ਜਦੋਂ ਬੁਰਾ ਵਕਤ ਆਉਂਦਾ ਹੈ ਤਾਂ ਅਕਲ ਵੀ ਘਾਹ ਚਰਨ ਚੱਲ ਜਾਂਦੀ ਹੈ, ਇਨਸਾਨ ਚਾਹ ਕੇ ਵੀ ਫੈਸਲਾ ਨਹੀਂ ਲੈ ਪਾਉਂਦਾ, ਤਾਂ ਹੀ ਤਾਂ ਕਹਿੰਦੇ ਕਿ ਇਨਸਾਨ ਬੁਰਾ ਨਹੀਂ, ਉਸਦਾ ਵਕਤ ਬੁਰਾ ਹੁੰਦਾ ਹੈ, ਠੀਕ ਹੈ। ਜਦੋਂ ਵਕਤ ਬੁਰਾ ਆਉਂਦਾ ਵਾ ਤਾਂ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ, ਕਦੇ ਵੀ ਆ ਸਕਦਾ ਵਾ। ਤੇ ਹਮੇਸ਼ਾ ਲਾਈਫ ਦੇ ਵਿੱਚ ਪੋਜ਼ੀਟਿਵ ਚੀਜ਼ਾਂ ਨੂੰ ਲੈ ਕੇ ਚੱਲੋ, ਨੈਗੇਟਿਵਿਟੀ ਤੋਂ ਦੂਰ ਰਹੋ। ਹਰ ਵਾਰ ਆਪਣਾ ਇਹੀ ਮੈਸੇਜ ਹੁੰਦਾ ਵਾ, ਕਿਉਂਕਿ ਆਪਣੀ ਦੁਨੀਆ ਵਿੱਚ ਜਿਹੜੀ ਨੈਗੇਟਿਵ ਚੀਜ਼ ਆ ਉਹਨੂੰ ਲੋਕੀ ਬਹੁਤ ਜ਼ਿਆਦਾ ਫੈਲਾ ਦਿੰਦੇ ਆ ਉਹਨੂੰ ਇਸ ਹੱਦ ਤੱਕ ਆਪਣੇ ਫਾਇਦੇ ਲਈ। ਤੇ ਇਸ ਕਰਕੇ ਚੰਗੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਠੀਕ ਆ ਜੀ। ਤੇ ਬਾਕੀ ਮੇਰਾ ਜੇ ਕਿਸੇ ਨੂੰ ਲਾਈਵ ਪਸੰਦ ਆ ਰਿਹਾ, ਗੱਲਬਾਤ ਘੈਂਟ ਲੱਗਦੀ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਦੇ ਨਾਲ ਹੀ ਆਪਣਾ ਜਿਹੜਾ ਡੇਲੀ ਲਾਈਵ ਸੈਸ਼ਨ ਆਉਣਾ ਵਾ ਤੇ ਕੱਲ੍ਹ ਦਾ ਜਿਹੜਾ ਲਾਈਵ ਸੈਸ਼ਨ ਆ ਉਹਦੀ ਵੀ ਆਪਾਂ ਅਨਾਉਂਸਮੈਂਟ ਕਰ ਦਈਏ। ਕੱਲ੍ਹ ਨੂੰ ਆਪਾਂ ਚੈਨਲਾਂ ਦੀ ਪ੍ਰਮੋਸ਼ਨ ਕਰਨੀ ਹੈ ਬਿਲਕੁਲ ਫ੍ਰੀ, ਠੀਕ ਆ ਜੀ। ਬਿਲਕੁਲ ਫ੍ਰੀ ਦਾ ਮਤਲਬ ਫ੍ਰੀ ਪ੍ਰਮੋਸ਼ਨ ਕਰਨੀ ਹੈ ਆਪਣੇ ਇਸ YouTube channel ਤੇ, ਕਿਉਂਕਿ ਆਪਣੇ ਨਾਲ ਪੰਜਾਹ ਹਜ਼ਾਰ ਬੰਦਾ ਜੁੜ ਚੁੱਕਾ ਵਾ। ਕਦੀ ਨਾ ਕਦੀ ਆਪਣੀ ਗੱਲ ਜ਼ਰੂਰ ਬਹੁਤ ਸਾਰੇ ਲੋਕਾਂ ਤੱਕ ਪਹੁੰਚੂਗੀ, ਜੇ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਦੋ ਮਹੀਨੇ ਬਾਅਦ ਨਹੀਂ, ਤਿੰਨ ਮਹੀਨੇ ਬਾਅਦ ਨਹੀਂ, ਛੇ ਮਹੀਨੇ ਬਾਅਦ ਤੱਕ ਵੀ ਜ਼ਰੂਰ ਇਸ ਜਿਹੜਾ ਚੈਨਲ ਦਾ ਮੇਨ ਮੋਟਿਵ ਆ, ਮੇਨ ਮਕਸਦ ਆ, ਜ਼ਰੂਰ ਲੋਕਾਂ ਤੱਕ ਜਾਊਗਾ, ਠੀਕ ਆ। ਤੇ ਇੱਦਾਂ ਹੀ ਮਿਹਨਤ ਕਰਦੇ ਰਹਿਣਾ ਆਪਾਂ, ਜਿੱਥੇ ਤੱਕ ਹੋ ਸਕਦਾ ਵਾ ਉੱਥੇ ਤੱਕ ਆਪਣੇ ਇਸ ਚੈਨਲ ਨੂੰ, ਆਪਣੇ ਸ਼ਹਿਰ ਗੁਰਾਇਆਂ ਨੂੰ ਤੇ ਆਪਣੇ ਇਸ ਇੰਡੀਆ ਨੂੰ ਰੀਪ੍ਰਜੈਂਟ ਕਰਾਂਗੇ, ਠੀਕ ਆ ਜੀ। ਲਾਈਫ ਦਾ ਇਹੀ ਮੋਟਿਵ ਆ, ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਚੰਗੀ ਆਦਤ ਨਾਲ, ਕਿਸੇ ਨਾ ਕਿਸੇ ਚੰਗੇ ਕੰਮ ਨਾਲ ਜ਼ਰੂਰ, ਇਹੀ ਮੇਰਾ ਵਾਅਦਾ ਤੁਹਾਡੇ ਸਾਰਿਆਂ ਨਾਲ, ਠੀਕ ਆ ਜੀ। ਤੇ ਬਾਕੀ ਹੋਰ ਬਹੁਤ ਹੀ ਘੈਂਟ ਘੈਂਟ ਗੱਲਾਂ ਬਾਤਾਂ ਵਾ, ਤੇ ਇਹ ਸਾਰੀਆਂ ਗੱਲਾਂ ਬਾਤਾਂ ਆਪਣੀਆਂ ਲਾਈਵ ਚੱਲ ਰਹੀਆਂ ਵਾ, ਕੋਈ ਆਪਾਂ ਲਿਖਿਆ ਨਹੀਂ ਹੈਗਾ। ਤੇ ਥੋੜ੍ਹੀ ਮੋਟੀ ਸ਼ਾਇਰੀ ਹੁੰਦੀ ਆ, ਉਹ ਆਪਾਂ ਥੋੜ੍ਹੀ ਜਿਹੀ ਦੇਖ ਲਈਦੀ ਆ। ਤੇ ਬਾਕੀ ਚੀਜ਼ਾਂ ਜੇ ਤੁਹਾਨੂੰ ਕਿ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ। ਬੁੱਲਿਆ ਚਾਦਰ ਮੈਲੀ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵਾਂਗੇ, ਦਾਗ ਨਹੀਂ ਛੁੱਟਣਾ ਪਾਪਾਂ ਵਾਲਾ, ਧੋਵਾਂਗੇ ਫੇਰ ਰੋਵਾਂਗੇ, ਠੀਕ ਆ ਜੀ। ਬਹੁਤ ਹੀ ਸੋਹਣੀ ਗੱਲਬਾਤ ਲਿਖੀ ਹੈ ਜਿਨ੍ਹਾਂ ਨੇ ਵੀ ਲਿਖੀ ਹੈ। ਤੇ ਇੱਕ ਵਾਰ ਫੇਰ ਇੱਕ ਵਾਰ ਫੇਰ ਤੋਂ ਸਭ ਦੀ ਮਾਂ ਲਈ ਤੇ ਮੇਰੀ ਮਾਂ ਲਈ ਤੇ ਸਭ ਦੀ ਮਾਂ ਆਪਣੀ ਇਹ ਸਭ ਦੀ ਮਾਂ ਜਿਹੜੀ ਆ ਉਹ ਸਾਰਿਆਂ ਦੀ ਮਾਂ ਸਾਂਝੀ ਮਾਂ ਵਾ। ਤੇ ਤੇਰੀ ਅਤੇ ਉਹਦੀ ਮਾਂ 'ਚ ਫਰਕ ਇਹ ਹੈ ਕਿ ਅਕਲ ਇਹਨਾਂ ਨੂੰ ਥੋੜ੍ਹੀ ਲੇਟ ਮਿਲੂਗੀ। ਸਿੱਧੂ ਮੂਸੇਵਾਲੇ ਦਾ ਗਾਣਾ ਯਾਦ ਆ ਗਿਆ, ਤੇ ਤੁਹਾਨੂੰ ਪਤਾ ਹੀ ਅੱਜ ਫੇਰ ਜਦੋਂ ਬੰਦਾ ਤਾਂ ਖੜਿਆ ਆ ਜਾਂਦਾ ਦਾਗ। ਤੇ ਉਹ ਬਾਈ ਲਈ ਵੀ ਆਪਾਂ ਬਹੁਤ ਹੀ ਘੈਂਟ ਬਾਤ ਗੱਲ ਬਾਤ ਲੈ ਕੇ ਆਵਾਂਗੇ ਆਪਣੇ ਲਾਈਵ ਸੈਸ਼ਨ ਦੇ ਵਿੱਚ, ਤੇ ਉਹਦੇ ਉੱਤੇ ਵੀ ਮੈਂ ਥੋੜ੍ਹਾ ਕੰਮ ਕਰ ਰਿਹਾ ਵਾਂ। ਤੇ ਬਹੁਤ ਹੀ ਘੈਂਟ ਬਾਤ ਗੱਲਬਾਤ ਬਾਈ ਸਿੱਧੂ ਮੂਸੇਵਾਲੇ ਜੀ ਲਈ, ਆਪਣੇ ਉਸਤਾਦ ਲਈ, ਉਹਦੇ ਬਾਰੇ ਵੀ ਮੈਂ ਥੋੜ੍ਹਾ ਇੱਕ ਲਾਈਵ ਸੈਸ਼ਨ ਜਾਂ ਕੋਈ ਨਾ ਕੋਈ ਵੀਡੀਓ ਜ਼ਰੂਰ ਲੈ ਕੇ ਆਉਂਗਾ ਇਸ ਆਫੀਸ਼ੀਅਲੀ ਆਪਣੇ ਚੈਨਲ 'ਤੇ, ਜਿੰਨੇ ਵੀ ਮੇਰੇ ਭਰਾ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ। ਤੇ ਬਾਕੀ ਲਾਈਵ 'ਚ ਬਣੇ ਰਹੋ ਤੇ ਆਪਣੇ ਇਸ ਚੈਨਲ ਦੇ ਕੰਮ ਨੂੰ ਤੇ ਬਾਕੀ ਹੋਰ ਗੱਲਾਂ ਬਾਤਾਂ ਜ਼ਰੂਰ ਸ਼ੇਅਰ ਕਰਿਓ। ਜੇ ਕਿਤੇ ਤੁਹਾਨੂੰ ਵੀਡੀਓ ਮਿਲਦੀ ਆ, ਕਦੀ ਨਾ ਕਦੀ ਕੋਈ ਵੀ ਵੀਡੀਓ ਜਾਂ ਕੋਈ ਕੋਈ ਨਾ ਕੋਈ ਸੈਸ਼ਨ ਤੁਹਾਨੂੰ ਮਿਲਦਾ ਵਾ, ਕੋਈ ਨਾ ਕੋਈ ਪਾਰਟ, ਕੋਈ ਨਾ ਕੋਈ ਆਫ ਕੰਮ ਤੁਹਾਨੂੰ ਇਸ ਚੈਨਲ ਦਾ ਮਿਲਦਾ ਵਾ, ਤਾਂ ਜ਼ਰੂਰ ਦੇਖਿਓ। ਇਸ ਦੇ ਨਾਲ ਹੀ ਬਹੁਤ ਹੀ ਸੋਹਣੀ ਗੱਲ ਲਿਖੀ ਹੈ ਕਿਸੇ ਨੇ, ਮਾਂ ਦੀ ਮੈਂ ਕੀ ਸਿਫਤ ਕਰਾਂ, ਮਾਂ ਤਾਂ ਸੰਘਣੀ ਛਾਂ ਦੋਸਤੋ, ਦੁਨੀਆ ਦਾ ਹਰ ਰਿਸ਼ਤਾ ਬਦਲੇ ਪਰ ਕਦੇ ਨਾ ਬਦਲੇ ਮਾਂ ਦੋਸਤੋ, ਰੱਬ ਤੋਂ ਇਹ ਦੁਆ ਕਰੀਏ ਕਦੇ ਬੱਚਿਆਂ ਦੀ ਨਾ ਵਿਛੜੇ ਮਾਂ ਦੋਸਤੋ, ਮਾਂ ਬਿਨਾਂ ਜੱਗ ਵੈਰੀ ਬਣ ਜਾਵੇ ਤਾਂ ਜ਼ੁਲਮ ਹੋਣ ਹਰ ਥਾਂ ਦੋਸਤੋ, ਤਾਂ ਜ਼ੁਲਮ ਹੋਣ ਹਰ ਥਾਂ ਦੋਸਤੋ। ਬਹੁਤ ਹੀ ਸੋਹਣੀ ਗੱਲ ਲਿਖੀ ਹੈ ਤੇ ਇਸ ਤਰ੍ਹਾਂ ਦੀਆਂ ਬਹੁਤ ਹੀ ਘੈਂਟ ਘੈਂਟ ਗੱਲਾਂ ਬਾਤਾਂ ਵਾ ਚੱਲਦੀਆਂ ਰਹੂਗੀਆਂ। ਤੇ ਆਪਣਾ ਵੀਹ ਮਿੰਟ ਤੱਕ ਦਾ ਲਾਈਵ ਹੋ ਚੁੱਕਾ ਵਾ ਤੇ ਜਿੰਨਿਆਂ ਨੇ ਵੀ ਲਾਈਵ ਆਪਣਾ ਜੁਆਇਨ ਕੀਤਾ, ਗੱਲਾਂ ਬਾਤਾਂ ਸੁਣੀਆਂ, ਤੁਹਾਡਾ ਤਹਿ ਦਿਲੋਂ ਸ਼ੁਕਰੀਆ, ਬਹੁਤ ਬਹੁਤ ਰਿਸਪੈਕਟ ਸਾਰਿਆਂ ਨੂੰ। ਤੇ ਇਸ ਦੇ ਨਾਲ ਹੀ ਇੱਕ ਮਾਂ ਦੇ ਲਈ ਹੋਰ ਬਹੁਤ ਹੀ ਪਿਆਰੀ ਲਾਈਨ ਤੇ ਆਪਾਂ ਐਂਡ ਕਰੀਏ ਮਾਂ ਦੀ ਸ਼ਾਇਰੀ ਨਾਲ। ਮਾਂ ਮਾਂ ਲੱਗੇ ਚੋਟ ਤਾਂ ਮੂੰਹ ਚੋਂ ਆਪੇ ਨਿਕਲੇ, ਮਾਂ ਤੇ ਰੱਬ ਦਾ ਰੂਪ ਖੋਰੇ ਤਾਂ ਨਿਕਲੇ, ਮਾਂ ਦਾ ਰਿਸ਼ਤਾ ਜਿਵੇਂ ਹਾੜ ਮਹੀਨੇ ਠੰਡੀਆਂ ਛਾਵਾਂ, ਰੱਬ ਰੱਖੀ ਵਸਦੀਆਂ ਤੂੰ ਸਭਨਾਂ ਦੀਆਂ ਮਾਵਾਂ, ਰੱਬ ਸਦਾ ਰੱਖਦੀ ਰੱਖੀ ਤੂੰ ਵਸਦੀਆਂ ਸਭ ਦੀਆਂ ਮਾਵਾਂ। ਠੀਕ ਆ ਜੀ। ਤੇ ਬਾਕੀ ਹੋਰ ਗੱਲਾਂ ਬਾਤਾਂ ਆਪਣਾ ਲਾਈਵ ਡੇਲੀ ਸੈਸ਼ਨ ਆਉਂਦਾ ਰਹਿਣਾ ਵਾ। ਤੇ ਅੱਜ ਦਾ ਲਾਈਵ ਇੰਨਾ ਹੀ ਤੇ ਵੀਹ ਮਿੰਟ ਤੱਕ ਦਾ ਲਾਈਵ ਹੋ ਚੁੱਕਾ। ਜਿਨ੍ਹਾਂ ਨੇ ਜੁਆਇਨ ਕੀਤਾ ਤਹਿ ਦਿਲੋਂ ਸ਼ੁਕਰੀਆ। ਤੇ ਬਾਕੀ ਗੱਲਾਂ ਬਾਤਾਂ ਵਧੀਆ ਲੱਗੀਆਂ ਤੇ ਜੇ ਬਾਅਦ ਚ ਵੀ ਮੇਰਾ ਕੋਈ ਲਾਈਵ ਜੁਆਇਨ ਕਰਦਾ ਵਾ ਤੇ ਇਹ ਲਾਈਵ ਦੇਖਦਾ ਵਾ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਓਕੇ ਜੀ, ਸਤਿ ਸ਼੍ਰੀ ਅਕਾਲ।